ਪੰਜਾਬ ਦੇ ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ ਦੇ ਵੱਲੋਂ ਇਸ ਵੇਲੇ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਮਤੇ ਪਾਸ ਕੀਤੇ ਜਾ ਰਹੇ ਆ ਕਿ ਇਹਨਾਂ ਦੀ ਵੈਰੀਫਿਕੇਸ਼ਨ ਤੋਂ ਬਿਨਾਂ ਪਿੰਡ ਦੇ ਵਿੱਚ ਕੰਮ ਤੇ ਨਾ ਲਾਇਆ ਜਾਵੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਪੱਕੇ ਤੌਰ ਦੇ ਉੱਤੇ ਘਰ ਲੈਣ ਦੀ ਇਜਾਜ਼ਤ ਨਾ ਹੋਵੇ ਇਹਨਾਂ ਦੇ ਆਧਾਰ ਕਾਰਡ ਤੇ ਬਾਕੀ ਡਾਕੂਮੈਂਟ ਆ ਜਿਹੜੇ ਉਹਨਾਂ ਦੇ ਬਾਰੇ ਮੁਕੰਮਲ ਜਾਣਕਾਰੀ ਹੋਵੇ ਇਹਨਾਂ ਦਾ ਪਿੰਡ ਦੇ ਸ਼ਹਿਰ ਦੇ ਕਿਸੇ ਵੀ ਪਤੇ ਦੇ ਉੱਤੇ ਆਧਾਰ ਕਾਰਡ ਪੈਨ ਕਾਰਡ ਨਾ ਬਣੇ ਇਹਨਾਂ ਨੂੰ ਪੱਕੇ ਤੌਰ ਦੇ ਉਤੇ ਰਹਿਣ ਦਾ ਮੌਕਾ ਨਾ ਮਿਲੇ ਕਿਉਂਕਿ ਇਹਨਾਂ ਦੇ ਵਿੱਚੋਂ ਕਈ ਕ੍ਰਿਮੀਨਲ ਰਿਕਾਰਡ ਵਾਲੇ ਆ ਅਪਰਾਧਿਕ ਬਿਰਤੀ ਦੇ ਮਾਲਕ ਆ ਇਹ ਮਤੇ ਇਸ ਕਰਕੇ ਪਾਸ ਹੋਣ ਲੱਗੇ ਆ ਕਿਉਂਕਿ ਇਹ ਹਰਵੀਰ ਨਾਂ ਦੇ ਇੱਕ 5 ਸਾਲ ਦੇ ਬੱਚੇ ਦਾ ਇੱਕ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਕਤਲ ਕਰ ਦਿੱਤਾ ਗਿਆ ਉਹਦੇ ਨਾਲ ਬਦਫੇਲੀ ਵੀ ਕੀਤੀ ਗਈ ਹੈ ਜਿਵੇਂ ਕਿ ਰਿਪੋਰਟਾਂ ਆਈਆਂ ਹੁਸ਼ਿਆਰਪੁਰ ਦੇ ਵਿੱਚ ਨਿਊ ਦੀਪਨਗਰ ਉਥੋਂ ਦਾ ਬੱਚਾ 5 ਸਾਲ ਦਾ ਹਰਵੀਰ ਉਹ ਤੇ ਉਹਦੀ ਭੈਣ ਦੋਵੇਂ ਜਣੇ ਗੁਰੂ ਘਰ ਦੇ ਵੱਲ ਗਏ ਤੇ ਉਸ ਤੋਂ ਬਾਅਦ ਇੱਕ ਬੱਚੇ ਨੂੰ ਯਾਨੀ ਕਿ ਹਰਵੀਰ ਨੂੰ ਤੇ ਇਹ ਪ੍ਰਵਾਸੀ ਮਜ਼ਦੂਰ ਜਿਹੜਾ ਕਿ ਯੂਪੀ ਦਾ ਰਹਿਣ ਵਾਲਾ ਜਿਹਦਾ ਕਿ ਪਹਿਲਾਂ ਹੀ ਅਪਰਾਧਿਕ ਪਿਛੋਕੜ ਆ ਜਿਹੜਾ ਕਿ ਪਹਿਲਾਂ ਵੀ ਜੇਲ੍ਹ ਦੇ ਵਿੱਚ ਜਾ ਕੇ ਆਇਆ ਉਹਦੇ ਵੱਲੋਂ ਉਸ ਬੱਚੇ ਨੂੰ ਵਰਗੜਾ ਲਿਆ ਗਿਆ ਉਹਨੂੰ ਕਹਿੰਦੇ ਜੀ ਮੈਂ ਤੈਨੂੰ ਚੀਜ਼ੀ ਦੁਕਾਨੇ ਲਿਆਉਣਾ ਫਿਰ ਉਹਨੂੰ ਲਿਜਾ ਕੇ ਕਿਸੇ ਸੁਨਸਾਨ ਥਾਂ ਦੇ ਉੱਤੇ ਗਲਤ ਕੰਮ ਕੀਤਾ ਬਾਅਦ ਦੇ ਵਿੱਚ ਉਹਨੂੰ ਕੁੱਟਿਆ ਮਾਰਿਆ ਫਿਰ ਉਹਦੇ ਕਹਿੰਦੇ ਵੀ ਨਾਜ਼ੁਕ ਅੰਗਾਂ ਦੇ ਉੱਤੇ ਵੀ ਸੱਟਾਂ ਵੱਜੀਆਂ ਤੇ ਫਿਰ ਉਹਦਾ ਗਲ ਘੁੱਟ ਕੇ ਉਹਨੂੰ ਮਾਰ ਦਿੱਤਾ ਗਿਆ ਦੀ ਦੇ ਕਰਕੇ ਇਸ ਵੇਲੇ ਪੰਜਾਬ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਲਹਿਰ ਬਣੀ ਪਈ ਆ ਜਿਹਦੇ ਕਰਕੇ ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਇਸ ਵੇਲੇ ਪੰਚਾਇਤਾਂ ਦੇ ਵੱਲੋਂ ਮਤੇ ਪਾਸ ਕੀਤੇ ਜਾ ਰਹੇ ਆ ਇਹ ਗੱਲ ਭੁੱਲਣੀ ਨਹੀਂ ਚਾਹੀਦੀ ਕਿ ਇਹੋ ਜੀਆਂ ਲਹਿਰਾਂ ਪਹਿਲਾਂ ਵੀ ਕਈ ਵਾਰ ਬਣੀਆਂ ਜਿਹੜੀਆਂ ਕਿ ਥੋੜੇ ਕ ਸਮੇਂ ਬਾਅਦ ਠਿੱਕ ਗਈਆਂ ਤੇ ਇਹ ਗੱਲ ਵੀ ਜ਼ਰੂਰ ਚੇਤੇ ਰੱਖਣੀ ਚਾਹੀਦੀ ਹੈ ਜਿ ਕਿ ਕਿਹੜੀ ਜਿਹੜੀ ਲਹਿਰ ਹੁਣ ਬਣ ਰਹੀ ਆ ਇਹ ਭਵਿੱਖ ਦੇ ਵਿੱਚ ਕਿੱਥੇ ਜਾ ਕੇ ਖੜਨੀ ਆ ਕੀ ਇਹ ਲਹਿਰ ਲੰਬਾਂ ਸਮਾਂ ਚੱਲੂਗੀ ਜਾਂ ਇਹਨੇ ਵੀ ਅਦਵਾਟੇ ਦਮ ਤੋੜ ਜਾਣਾ ਬੜੀ ਵਾਰ ਅਸੀਂ ਵੀ ਪ੍ਰੋਗਰਾਮਾਂ ਦੇ ਵਿੱਚ ਇਹ ਗੱਲ ਕਹੀ ਹੋਰ ਵੀ ਵੀਰਾਂ ਨੇ ਗੱਲ ਕਹੀ ਕਿ ਕੋਈ ਵੀ ਬੰਦਾ ਜਿਹਨੂੰ ਅਸੀਂ ਆਪਦੇ ਘਰ ਦੇ ਵਿੱਚ ਕੰਮ ਤੇ ਲਾਉਣੇ ਆ ਜਿਹਨੂੰ ਅਸੀਂ ਦੁਕਾਨ ਤੇ ਕੰਮ ਦਿਨੇ ਆ ਜਿਹਨੂੰ ਅਸੀਂ ਫੈਕਟਰੀ ਦੇ ਵਿੱਚ ਲਾਉਣੇ ਆ ਜਿਹਨੂੰ ਅਸੀਂ ਖੇਤ ਦੇ ਵਿੱਚ ਕੰਮ ਤੇ ਰੱਖਦੇ ਆ ਉਹਦਾ ਅਪਰਾਧਿਕ ਰਿਕਾਰਡ ਪਤਾ ਕੀਤਾ ਜਾਵੇ ਪਰ ਨਹੀਂ ਸਾਡੇ ਕੋਲੇ ਨਹੀਂ ਵੇਰ ਕਿੱਥੇ ਹੁੰਦੀ ਆ ਸਾਨੂੰ ਤਾਂ ਇਹ ਹੁੰਦਾ ਜੀ ਸਾਨੂੰ ਦੋ ਬੰਦੇ ਚਾਹੀਦੇ ਆ ਇਹ ਬੰਦੇ ਸਾਨੂੰ ਸਸਤੇ ਪੈਂਦੇ ਤੁਰੰਤ ਬੰਦੇ ਚਾਹੀਦੇ ਇਹਨਾਂ ਨੂੰ ਕੰਮ ਤੇ ਲਾ ਲਓ ਘਰ ਦੇ ਵਿੱਚ ਬਿਠਾ ਲਓ ਉਹ ਬੰਦੇ ਯੂਪੀ ਦੇ ਵਿੱਚ ਕਿਸੇ ਨੂੰ ਮਾਰ ਕੇ ਆਏ ਆ ਬਿਹਾਰ ਦੇ ਵਿੱਚ ਕਤਲ ਕਰਕੇ ਆਏ ਆ ਮੱਧ ਪ੍ਰਦੇਸ਼ ਦੇ ਵਿੱਚ ਗਲਤ ਕੰਮ ਕਰਕੇ ਆਏ ਆ ਜਾਂ ਕਿਸੇ ਹੋਰ ਸੂਬੇ ਦੇ ਵਿੱਚ ਕੀ ਚੰਦ ਚੜ੍ਹ ਕੇ ਆਏ ਆ ਅਸੀਂ ਕਦੇ ਇਹ ਗੱਲ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਸਾਨੂੰ ਬੰਦਾ ਸਸਤਾ ਮਿਲਣਾ ਚਾਹੀਦਾ ਤੇ ਅਸੀਂ ਤਾਂ ਭਾਈ ਉਸ ਬੰਦੇ ਨੂੰ ਲੈ ਕੇ ਆਉਨੇ ਖਿੱਚ-ਖਿੱਚ ਕੇ ਆਪਦੇ ਘਰ ਦੇ ਵਿੱਚ ਵੜਦੇ ਆ ਪੰਜਾਬੀ ਪੰਜਾਬੀ ਦੀਆਂ ਜੜਾਂ ਵੜਦਾ ਤੇ ਪੰਜਾਬੀ ਪੰਜਾਬੀ ਦੇ ਕੰਮ ਤੋਂ ਸੜਦਾ ਜਦ ਕਿ ਇਹ ਪ੍ਰਵਾਸੀ ਮਜ਼ਦੂਰ ਏਕੇ ਦੇ ਵਿੱਚ ਸਾਡੇ ਨਾਲੋਂ ਵੱਧ ਰਹਿੰਦੇ ਆ ਇਹ ਗੱਲ ਵੀ ਸਾਨੂੰ ਚੇਤੇ ਰੱਖਣੀ ਚਾਹੀਦੀ ਆ ਤੁਸੀਂ ਲੁਧਿਆਣੇ ਦੇ ਵਿੱਚ ਜਾ ਕੇ ਪੰਗਾ ਲੈ ਕੇ ਦੇਖੋ ਇਹ ਚੁਟਕੀਆਂ ਦੇ ਵਿੱਚ ਇਕੱਠੇ ਹੋਣਗੇ ਪੰਜਾਬੀ ਇਦਾਂ ਹੁੰਦੇ ਆ ਕਿਉਂਕਿ ਪੰਜਾਬਗਾਂ ਦੇ ਅੰਦਰ ਸਾੜਾ ਵੀ ਭਰਿਆ ਕਰੇ ਦੇਖੋ ਵੀ ਪੰਜਾਬੀ ਜੇਕਰ ਕੋਈ ਦੁਕਾਨ ਚਲਾਉਂਦਾ ਉਹਦੇ ਉੱਤੇ ਕਿੰਨੇ ਗਾਹ ਕਰ ਤੇ ਜਦੋਂ ਪ੍ਰਵਾਸੀ ਮਜ਼ਦੂਰ ਦੀ ਰੇੜੀ ਜਾਂ ਦੁਕਾਨ ਆ ਉਹਦੇ ਉੱਤੇ ਕਿੰਨੇ ਗਾਹ ਕਰ ਅਸੀਂ ਕਿਸੇ ਦੇ ਕੰਮ ਦੇ ਵਿੱਚ ਨੁਕਸ ਨਹੀਂ ਕੱਢਦੇ ਅਸੀਂ ਕਿਸੇ ਦੀ ਕਿਰਤ ਦੇ ਉੱਤੇ ਕਿੰਤੂ ਕਰਨ ਵਾਲੇ ਨਹੀਂ ਆ ਪਰ ਜਦੋਂ ਕੋਈ ਸਾਡੇ ਸੂਬੇ ਦੇ ਵਿੱਚ ਸਾਡੀ ਗਲੀ 'ਚ ਸਾਡੇ ਗਵਾਂਢ ਦੇ ਵਿੱਚ ਅਣਜਾਣ ਬੰਦਾ ਆ ਕੇ ਕੰਮ ਕਰਦਾ ਇਹਨਾਂ 'ਤੇ ਸਾਡਾ ਫਰਜ਼ ਬਣਦਾ ਜੀ ਕਿ ਉਹਦੇ ਬਾਰੇ ਅਸੀਂ ਛਾਣਬੀਣ ਕਰ ਲਈਏ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਕਿਸੇ ਪੰਜਾਬੀ ਨੇ ਜਾਣਾ ਹੋਵੇ ਜਾਂ ਗੈਰ ਪੰਜਾਬੀ ਨੇ ਜਾਣਾ ਹੋਵੇ ਪੁਲਿਸ ਵੈਰੀਫਿਕੇਸ਼ਨ ਹੁੰਦੀ ਹੈ ਕਿ ਨਹੀਂ ਹੁੰਦੀ ਕੀ ਅਸੀਂ ਪੁਲਿਸ ਵੈਰੀਫਿਕੇਸ਼ਨ ਦੀ ਕਰੇ ਮੰਗ ਕੀਤੀ ਆ ਸਾਨੂੰ ਕੀ ਪਤਾ ਵੀ ਜਿਹੜੇ ਸੂਬੇ ਦੇ ਵਿੱਚੋਂ ਆਏ ਆ ਉਹ ਕੀ ਕਰਕੇ ਆਏ ਆ ਤੇ ਪੰਜਾਬ ਦੇ ਵਿੱਚ ਹੁਣ ਤੱਕ ਕਿੰਨੀਆਂ ਵੱਡੀਆਂ ਘਟਨਾਵਾਂ ਵਾਪਰੀਆਂ ਕਿ ਫੈਕਟਰੀ ਦੇ ਵਿੱਚ ਕੰਮ ਕਰਨ ਵਾਲੇ ਫਲਾਣੇ ਮਜ਼ਦੂਰ ਨੇ ਤੇ ਸਾਰੇ ਟੱਬਰ ਨੂੰ ਜਾਂ ਫੈਕਟਰੀ ਦੇ ਮਾਲਕ ਨੂੰ ਮਾਰਿਆ ਤੇ ਰਾਤੋਂ ਰਾਤ ਸਾਰਾ ਸਮਾਨ ਲੈ ਕੇ ਤਿੱਤਰ ਹੋ ਗਿਆ ਪੁਲਿਸ ਦੇ ਕੋਲੇ ਸ਼ਿਕਾਇਤ ਗਈ ਬਾਅਦ ਵਿੱਚ ਪੁਲਿਸ ਕੀ ਕਰ ਲੂਗੀ ਸਾਨੂੰ ਤਾਂ ਖੁਦ ਨੂੰ ਨਹੀਂ ਪਤਾ ਹੁੰਦਾ ਵੀ 2 ਸਾਲ 6 ਸਾਲ 6 ਮਹੀਨੇ 1 ਸਾਲ ਸਾਡੇ ਕੋਲੇ ਜਿਹੜਾ ਬੰਦਾ ਕੰਮ ਕਰਕੇ ਗਿਆ ਉਹਦਾ ਜ਼ਿਲ੍ਹਾ ਕਿਹੜਾ ਉਹਦਾ ਪਤਾ ਟਿਕਾਣਾ ਕਿਹੜਾ ਉਹਦਾ ਆਧਾਰ ਕਾਰਡ ਕਿਹੋ ਜਿਹਾ ਉਹ ਕਿਹੜੇ ਸੂਬੇ ਦੇ ਕਿਹੜੇ ਜ਼ਿਲ੍ਹੇ ਦੇ ਕਿਹੜੇ ਪਿੰਡ ਦੀ ਕਿਹੜੀ ਗਲੀ ਦੇ ਵਿੱਚ ਰਹਿੰਦਾ ਇੱਥੇ ਬਾਅਦ ਵਿੱਚ ਅੱਕੀ ਪਲਾਹੀ ਹੱਥ ਮਾਰੀ ਜਾਂਦੇ ਆ ਫਿਰ ਕਹਿੰਦੇ ਲਿਸ਼ਾ ਹੀ ਆਏ ਸੀ ਹਰਵੀਰ ਦੇ ਮਰਨ ਤੋਂ ਬਾਅਦ ਉਹਦੇ ਕਤਲ ਤੋਂ ਬਾਅਦ ਸਾਡੇ ਪੰਜਾਬਗਾਂ ਦੇ ਮੂਰੇ ਵੀ ਬਹੁਤ ਸਾਰੇ ਸਵਾਲ ਖੜੇ ਹੋਏ ਆ ਤੇ ਪ੍ਰਵਾਸੀ ਮਜ਼ਦੂਰਾਂ ਦੇ ਉੱਤੇ ਵੀ ਸਵਾਲ ਖੜੇ ਹੋਏ ਆ ਪ੍ਰਵਾਸੀ ਮਜ਼ਦੂਰਾਂ ਦੀ ਇੱਕ ਵੀ ਜਥੇਬੰਦੀ ਦੇ ਇੱਕ ਵੀ ਆਗੂ ਨੇ ਨਹੀਂ ਗੱਲ ਕਹੀ ਕਿ ਸਾਡੇ ਭਾਈਚਾਰੇ ਦੇ ਬੰਦੇ ਨੇ ਜਿਹੜੀ ਕਰਤੂਤ ਕੀਤੀ ਆ ਇਹਨੂੰ ਮਾਫ਼ ਨਹੀਂ ਕਰਨਾ ਚਾਹੀਦਾ ਇਸ ਪੰਜਾਬ ਦੀ ਧਰਤੀ ਦੇ ਉੱਤੇ ਅਸੀਂ ਰੋਟੀ ਕਮਾਉਨੇ ਆ ਇਹ ਧਰਤੀ ਸਾਨੂੰ ਅੰਨ ਦਿੰਦੀ ਆ ਸਾਡੇ ਟੱਬਰ ਨੂੰ ਸਾਡੇ ਸੂਬੇ ਚ ਪਾਲਦੀ ਆ ਇਸ ਕਰਕੇ ਅਸੀਂ ਪੰਜਾਬਗਾਂ ਦੇ ਨਾਲ ਆ ਇਸ ਪੀੜਤ ਪਰਿਵਾਰ ਦੇ ਨਾਲ ਆ ਇਸ ਬੰਦੇ ਦੇ ਨਾਲ ਨਹੀਂ ਆ ਇਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਇਹਨੂੰ ਫਾਹਾ ਲੱਗਣਾ ਚਾਹੀਦਾ ਕਿਸੇ ਪ੍ਰਵਾਸੀ ਮਜ਼ਦੂਰ ਦੇ ਜਥੇਬੰਦੀ ਦੇ ਅੱਗੋਂ ਨੇ ਗੱਲ ਕਹੀ ਕਿਸੇ ਨੇ ਇਹ ਗੱਲ ਕਹਿਣੀ ਵੀ ਨਹੀਂ ਕਿਉਂਕਿ ਉਹਨਾਂ ਨੂੰ ਆਪਦਾ ਭਾਈਚਾਰਾ ਪਿਆਰਾ ਸਾਨੂੰ ਕਈ ਵਾਰੀ ਆਪਦਾ ਭਾਈਚਾਰਾ ਪਿਆਰਾ ਨਹੀਂ ਹੁੰਦਾ ਉਹ ਕੰਮ ਕਰਦੇ ਆ ਬਿਲਕੁਲ ਕਰਨਾ ਚਾਹੀਦਾ ਉਹ ਕਮਾਈ ਕਰਨ ਜਾਣ ਪਰ ਇੱਥੇ ਤਾਂ ਪਾਈ ਰਾਜਨੀਤਿਕ ਲੋਕਾਂ ਨੇ ਇਹਨਾਂ ਨੂੰ ਵੋਟਰ ਬਣਾਇਆ ਹੋਇਆ ਤੁਹਾਨੂੰ ਚੇਤੇ ਹੋਣਾ ਕੁਝ ਕੁ ਮਹੀਨੇ ਪਹਿਲਾਂ ਦੀ ਗੱਲ ਆ ਜਦੋਂ ਮੁਹਾਲੀ ਦੇ ਇੱਕ ਪਿੰਡ ਦੇ ਵਿੱਚ ਜਦੋਂ ਪੰਚਾਇਤੀ ਵੋਟਾਂ ਸੀ ਪੰਚਾਇਤੀ ਚੋਣਾਂ ਦੇ ਮੌਕੇ ਪੰਜਾਬੀਆਂ ਦੀਆਂ ਵੋਟਾਂ ਘੱਟ ਸੀ ਤੇ ਪ੍ਰਵਾਸੀ ਮਜ਼ਦੂਰਾਂ ਦੀਆਂ ਵੋਟਾਂ ਵੱਧ ਸੀ ਉਹ ਕਿਉਂ ਕਿ ਕਿਉਂਕਿ ਰਾਜਨੀਤਿਕ ਲੋਕਾਂ ਨੂੰ ਇਸ ਗੱਲ ਦਾ ਪਤਾ ਕਿ ਇਹ ਵੋਟ ਸਾਡੀ ਪੱਕੀ ਆ ਇਹਨਾਂ ਦਾ ਆਧਾਰ ਕਾਰਡ ਬਣਾਵਾ ਕਿ ਸਾਡੀ ਪੱਕੀ ਵੋਟ ਆ ਇਹਨਾਂ ਦਾ ਅਸੀਂ ਵੋਟਰ ਕਾਰਡ ਬਣਾਤਾ ਸਾਡੀ ਪੱਕੀ ਵੋਟ ਆ ਇਹਨਾਂ ਨੂੰ ਇੱਥੇ ਅਸੀਂ ਕੋਈ ਸਹੂਲਤ ਦਿੱਤੀ ਸਾਡੀ ਪੱਕੀ ਵੋਟ ਆ ਉਹ ਆਪਦੀਆਂ ਵੋਟਾਂ ਦੇ ਚੱਕਰ ਦੇ ਵਿੱਚ ਪਿੰਡਾਂ ਦੇ ਵਿੱਚ ਇਹਨਾਂ ਦਾ ਸਾਰਾ ਕੁਝ ਕਰੀ ਤੇ ਕਰਵਾਈ ਜਾਂਦੇ ਆ ਤੇ ਆਪਾਂ ਬਿਟਬਟ ਤੱਕੀ ਜਾਂਦੇ ਆ ਆਪਾਂ ਕਿਹਨੇ ਚਲੋ ਕੋਈ ਗੱਲ ਨਹੀਂ ਸਾਨੂੰ ਕੀ ਇਹ ਸਾਨੂੰ ਕੀ ਦੇ ਨਤੀਜੇ ਆ ਜਿਹੜੇ ਅੱਜ ਤੀਜੇ ਦਿਨ ਖਬਰ ਆਉਂਦੀ ਆ ਕਿ ਫਲਾਣੀ ਥਾਂ ਦੇ ਉੱਤੇ ਫਲਾਣੇ ਨੇ ਫਲਾਣੇ ਨੂੰ ਮਾਰਤਾ ਫਲਾਣੀ ਥਾਂ ਦੇ ਉੱਤੇ ਮਾਰ ਕੇ ਪਤਾ ਨਹੀਂ ਕਿੱਥੇ ਭੱਜ ਗਿਆ ਇਹ ਸਾਨੂੰ ਕੀ ਦੇ ਨਤੀਜੇ ਵੀ ਹਨ ਹੁਣ ਪੰਜਾਬੀਆਂ ਦੇ ਮੂਰੇ ਕਿਹੜੇ ਕਿਹੜੇ ਸਵਾਲ ਆ ਪਹਿਲਾ ਸਵਾਲ ਤਾਂ ਇਹ ਆ ਜੀ ਕਿ ਪੰਜਾਬੀਆਂ ਨੇ ਕੰਮ ਕਰਨਾ ਛੱਡਤਾ ਅਸੀਂ ਹੋਰ ਦੇਸ਼ਾਂ 'ਚ ਚਲੇ ਗਏ ਉਹਨਾਂ ਦੀ ਦੁਬਈ ਇੱਥੇ ਆ ਉਹਨਾਂ ਦਾ ਬਾਹਰਲਾ ਮੁਲਖ ਇੱਥੇ ਆ ਉਹ ਇੱਥੋਂ ਕਮਾ ਕੇ ਭੇਜਦੇ ਆ ਸਾਨੂੰ ਇਸ ਗੱਲ ਤੇ ਵੀ ਕੋਈ ਇਤਰਾਜ਼ ਨਹੀਂ ਚਲੋ ਜੇ ਸਾਨੂੰ ਕਿਤੇ ਰੋਟੀ ਮਿਲਦੀ ਆ ਉਹਨਾਂ ਨੂੰ ਵੀ ਰੋਟੀ ਇੱਥੋਂ ਮਿਲਦੀ ਆ ਪਰ ਜੇ ਅਸੀਂ ਉਹਨਾਂ ਦੇਸ਼ਾਂ ਦੇ ਵਿੱਚ ਜਾ ਕੇ ਜਿੱਥੇ ਵੀ ਜਾਂਦੇ ਆ ਉਹਨਾਂ ਦੇ ਨਿਯਮਾਂ ਮੁਤਾਬਕ ਚੱਲਦੇ ਆ ਇਹ ਸਾਡੇ ਨਿਯਮਾਂ ਦੇ ਮੁਤਾਬਕ ਚੱਲਦੇ ਆ ਅਸੀਂ ਆਪ ਵੀ ਬਹੁਤ ਘੱਟ ਨਿਯਮਾਂ ਦੇ ਮੁਤਾਬਕ ਚੱਲਦੇ ਆ ਇਹ ਤਾਂ ਬਿਲਕੁਲ ਵੀ ਨਹੀਂ ਚੱਲਦੇ ਦੂਜੀ ਗੱਲ ਇਹ ਆ ਮਹੱਤਵਪੂਰਨ ਜਦੋਂ ਅਸੀਂ ਕੋਈ ਮੰਨ ਲਓ ਘਰ ਦੇ ਵਿੱਚ ਉਸਾਰੀ ਕਰਨੀ ਕੋਈ ਘਰ ਪਾਉਣਾ ਕੋਈ ਦੁਕਾਨ ਪਾਉਣੀ ਕੋਈ ਹੋਰ ਕੰਮ ਕਰਨਾ ਜੇ ਪੰਜਾਬੀ ਸਾਡੇ ਕੋਲੋਂ 700 ਰੁਪਏ ਦਿਹਾੜੀ ਮੰਗੇ ਇਹ ਸਾਡੇ ਕੋਲੋਂ 500 ਰੁਪਏ ਦਿਹਾੜੀ ਲੈਣ ਅਸੀਂ 200 ਰੁਪਏ ਬਚਾਉਣ ਦੀ ਖਾਤਰ ਆਪਦੇ ਭਾਈਚਾਰੇ ਦੇ ਬੰਦੇ ਨੂੰ ਪਰੇ ਕਰਨ ਦੇ ਕਿ ਨਹੀਂ ਕਰਨ ਦੇ ਨਾਲੇ ਕਿ ਨਹੀਂ ਯਾਰ ਇਹ ਤਾਂ ਗੱਲਾਂ ਮਾਰੀ ਜਾਂਦਾ ਇਹਨੂੰ ਮੜਾ ਜਿਹਾ ਖਿੱਚ ਕੇ ਰੱਖਾਂਗੇ ਇਹਨੂੰ ਚਾਰ ਗੱਲਾਂ ਵੀ ਕਵਾਂਗੇ ਚੀੜਾ ਬੰਦਾ ਇਹ ਕੰਮ ਬੜਾ ਵਧੀਆ ਕਰੂਗਾ ਸਾਡੇ ਅੰਦਰ ਵੀ ਲਾਲਚ ਵਸਿਆ ਅਸੀਂ ਪੰਜਾਬੀਆਂ ਨੇ ਬਾਹਰਲੇ ਮੁਲਕ ਦੇ ਵਿੱਚ ਜਾ ਕੇ ਕੰਮ ਕਰਨਾ ਸ਼ੁਰੂ ਕੀਤਾ ਇੱਥੋਂ ਵਾਲਿਆਂ ਨੂੰ ਸਿਆਸੀ ਝਟਕਾਰਿਆਂ ਤੋਂ ਮੁਕਤੀ ਨਹੀਂ ਮਿਲਦੀ ਇਸ ਕਰਕੇ ਸਾਡੀ ਕੰਮ ਵਾਲੀ ਥਾਂ ਇਹਨਾਂ ਲੋਕਾਂ ਨੇ ਲੈ ਲਈ। ਇਹਦੀ ਇੱਕ ਉਦਾਹਰਣ ਵੀ ਆ ਜਦੋਂ ਜੂਨ ਦੇ ਮਹੀਨੇ ਦੇ ਵਿੱਚ ਢੋਣਾ ਲੱਗਣਾ ਹੁੰਦਾ ਤੇ ਟਰਾਲੀਆਂ ਭਰ-ਭਰ ਕੇ ਸਾਡੇ ਪੰਜਾਬੀਆ ਜਿਹੜੇ ਉਹ ਰੇਲਵੇ ਸਟੇਸ਼ਨਾਂ ਤੇ ਜਾਂਦੇ ਵੀ ਪਹਿਲਾਂ ਆਉਗੀ ਜਿਹੜੀ ਗੱਡੀ ਤੇ ਸਾਰੇ ਪ੍ਰਵਾਸੀ ਮਜ਼ਦੂਰ ਅਸੀਂ ਬਿਠਾ ਕੇ ਉਹਦੇ ਖੇਤ ਤੇ ਲੈ ਜਾਣੇ ਆ ਢੋਣਾ ਪਹਿਲਾਂ ਸਾਡਾ ਲੱਗਣਾ ਚਾਹੀਦਾ। ਉਦੋਂ ਵੀ ਤਾਂ ਅਸੀਂ ਇਹ ਗੱਲ ਕਰਨੇ ਕਿ दारू ਦੀ ਬੋਤਲ ਵੀ ਦੇਵਾਂਗੇ, ਮੋਬਾਈਲ 'ਚ ਪੈਸੇ ਵੀ ਪਵਾ ਕੇ ਦੇਵਾਂਗੇ, ਮੰਜੀ ਵੀ ਦੇਵਾਂਗੇ, ਪਰਛੱਤੀ ਵੀ ਦੇਵਾਂਗੇ, ਸਭ ਕੁਝ ਦੇਵਾਂਗੇ। ਤੇ ਭਾਈ ਫਿਰ ਸਾਡੀਆਂ ਆਪਦੀਆਂ ਲੋੜਾਂ ਸਾਨੂੰ ਤੋਂ ਪਤਾ ਹੀ ਨਹੀਂ ਹੁੰਦਾ ਜਿਹੜਾ ਸਾਡੇ ਖੇਤ ਦੇ ਵਿੱਚ ਕੰਮ ਕਰਨ ਆਇਆ ਇਹ ਤਿੰਨ ਬੰਦੇ ਮਾਰ ਕੇ ਆਇਆ ਕਿ ਦੋ ਬੰਦੇ ਮਾਰ ਕੇ ਆਇਆ ਲੁੱਟ ਖੋ ਕਰਕੇ ਆਇਆ ਕਿ ਕੀ ਕਰਕੇ ਆਇਆ ਤੇ ਭਾਈ ਸਾਡੀ ਆਪਦੀ ਲੋੜ ਆ ਉਹਨਾਂ ਦੀ ਆਪਦੀ ਲੋੜ ਆ ਕਈ ਵੀ ਰਿਓ ਕਾਂਡ ਕਰ ਜਾਂਦੇ ਇਸ ਕਰਕੇ ਹਰ ਵੀਰ ਦੇ ਕਤਲ ਤੋਂ ਬਾਅਦ ਆਪਾਂ ਵੀ ਸੋਚ ਗਏ ਵੀ ਅਸੀਂ ਪੰਜਾਬੀ ਕਿੱਥੇ ਕਿੱਥੇ ਗਲਤ ਆ ਕੀ ਅਸੀਂ ਪੰਜਾਬੀ ਏਕਤਾ ਦੇ ਨਾਲ ਉਵੇਂ ਗੱਲ ਕਰਦੇ ਆ ਜਿਵੇਂ ਕਿ ਇਹ ਲੋਕ ਕਰਦੇ ਆ ਇਹਨਾਂ ਲੋਕਾਂ ਨੇ ਪੰਜਾਬ ਦੇ ਵਿੱਚ ਆ ਕੇ ਆਧਾਰ ਕਾਰਡ ਬਣਾ ਲੇ ਅਸੀਂ ਪੰਜਾਬ ਦੇ ਲੋਕ ਆ ਜਿਹੜੇ ਹੋਰ ਥਾਵਾਂ ਦੇ ਉੱਤੇ ਜਾ ਕੇ ਜ਼ਮੀਨਾਂ ਨਹੀਂ ਖਰੀਦ ਸਕਦੇ ਪਰ ਇਹਨਾਂ ਲੋਕਾਂ ਨੇ ਆ ਕੇ ਜ਼ਮੀਨਾਂ ਖਰੀਦੀਆਂ ਜਨੋ ਵੀ ਸਿਆਸੀ ਤੌਰ ਤੇ ਉੱਤੇ ਮੁੱਦਾ ਉੱਠਦਾ ਕਿ ਭਾਈ ਪੰਜਾਬ ਦੀ ਜ਼ਮੀਨ ਕੋਈ ਹੋਰ ਨਾ ਖਰੀਦ ਸਕੇ ਇਹ ਕਾਨੂੰਨ ਪਾਸ ਹੋਣਾ ਚਾਹੀਦਾ ਉਦੋਂ ਕਈ ਲੋਕ ਦੁੱਧ ਦੇ ਵਾਲ ਨੂੰ ਬਾਹਰ ਹੁੰਦੀਆਂ ਗੱਲਾਂ ਉਹਨਾਂ ਦੀਆਂ ਐ ਕਿਵੇਂ ਹੋਊਗਾ ਸਮਾਨਤਾ ਦੀ ਗੱਲ ਹੋਣੀ ਚਾਹੀਦੀ ਆ ਬਰਾਬਰਤਾ ਦੀ ਗੱਲ ਹੋਣੀ ਚਾਹੀਦੀ ਬਿਲਕੁਲ ਠੀਕ ਆ ਬਰਾਬਰਤਾ ਵੀ ਹੋਵੇ ਸਮਾਨਤਾ ਵੀ ਹੋਵੇ ਪਰ ਲੋਕਾਂ ਦਾ ਸਤਕਾਰ ਵੀ ਹੋਵੇ ਜਾਨ ਦੀ ਹਿਫਾਜ਼ਤ ਵੀ ਹੋਵੇ ਇਹ ਵੀ ਚਾਹੀਦਾ ਅਸੀਂ ਜਾ ਕੇ ਗੁਆੰਡੀ ਸੂਬੇ ਦੇ ਵਿੱਚ ਹਿਮਾਚਲ ਦੇ ਵਿੱਚ ਜ਼ਮੀਨ ਨਹੀਂ ਖਰੀਦ ਸਕਦੇ ਪਰ ਯੂਪੀ ਦੇ ਵਿੱਚੋਂ ਬਿਹਾਰ ਦੇ ਵਿੱਚੋਂ ਆ ਕੇ ਮਧ ਪ੍ਰਦੇਸ਼ ਚੋਂ ਆ ਕੇ ਮਹਾਰਾਸ਼ਟਰ ਚੋਂ ਇਹ ਕੋਈ ਵੀ ਖਰੀਦ ਲਵੇ ਤੇ ਭਾਈ ਇਹਦਾ ਮਤਲਬ ਕੀ ਆ ਕੀ ਇਹਦਾ ਮਤਲਬ ਸਰਕਾਰਾਂ ਇਹ ਚਾਹੁੰਦੀਆਂ ਅਸੀਂ ਇਹ ਚਾਹੁੰਦੇ ਆ ਵੀ ਪੰਜਾਬੀ ਪੰਜਾਬ ਦੇ ਵਿੱਚ ਘਟ ਗਿਣਤੀ ਹੋਣ ਤੇ ਪੰਜਾਬੀਆਂ ਦੀ ਥਾਂ ਦੇ ਉੱਤੇ ਦਬਦਬਾ ਇਹਨਾਂ ਦਾ ਹੋਵੇ ਸਾਨੂੰ ਦਬਦਬੇ ਦੀ ਪਰਿਭਾਸ਼ਾ ਇਸ ਵੇਲੇ ਨਵੇਂ ਸਿਰੇ ਤੋਂ ਕਰਨੀ ਪਊਗੀ ਅਸੀਂ ਇਹ ਕਹਿੰਦੇ ਵੀ ਸਾਡਾ ਦਬਦਬਾ ਆ ਸਾਡਾ ਦਬਦਬਾ ਹੁੰਦਾ ਜੇ ਅੱਜ ਆ ਹਾਲਾਤ ਹੁੰਦੇ ਰਾਜਨੀਤਿਕ ਲੋਕਾਂ ਨੇ ਸਿੱਤ ਸਿਰਫ ਵੋਟ ਬਾਰੇ ਸੋਚਣਾ ਉਹਨਾਂ ਦਾ ਹੋਰ ਕਿਸੇ ਗੱਲ ਨਾਲ ਕੋਈ ਤਲਕ ਨਹੀਂ ਹੁਣ ਦੇਖੋ ਜੀ ਲੋਕ ਸੜਕਾਂ ਦੇ ਉੱਤੇ ਆਏ ਆ ਹਰਵੀਰ ਦੇ ਕਤਲ ਤੋਂ ਬਾਅਦ ਤੇ ਸਭ ਨੂੰ ਇਸ ਗੱਲ ਦੇ ਬਾਰੇ ਪਤਾ ਲੱਗਾ ਪ੍ਰਵਾਸੀ ਮਜ਼ਦੂਰ ਫੇਰ ਨਹੀਂ ਬੋਲੇ ਉਹਨਾਂ ਨੂੰ ਚਾਹੀਦਾ ਸੀ ਕਿ ਬੋਲਣ ਤੇ ਅਸੀਂ ਭਵਿੱਖ ਦੇ ਵਿੱਚ ਕੀ ਫੈਸਲਾ ਕਰਨਾ ਕੀ ਅਸੀਂ ਆਪ ਕਿਰਤ ਕਰਨੀ ਹੈ ਕਿ ਨਹੀਂ ਕੀ ਅਸੀਂ ਏਕਤਾ ਕਰਨੀ ਹੈ ਕਿ ਨਹੀਂ ਕੀ ਅਸੀਂ ਸਮੇਂ ਦੀ ਨਜ਼ਾਕਤ ਨੂੰ ਸਮਝਣਾ ਹੈ ਕਿ ਨਹੀਂ ਕੀ ਅਸੀਂ ਲੀਡਰਾਂ ਨੂੰ ਇਸ ਗੱਲ ਪ੍ਰਤੀ ਜਵਾਬਦੇਹ ਕਰਨਾ ਕਿ ਨਹੀਂ ਇਹਦੇ ਬਾਰੇ ਵੀ ਸੋਚੀਏ ਕੱਲ ਨੂੰ ਤੁਹਾਡਾ ਬੱਚਾ ਵੀ ਹਰਵੀਰ ਵਰਗਾ ਹੋ ਸਕਦਾ ਕੱਲ ਨੂੰ ਕਿਸੇ ਦੀ ਧੀ ਭੈਣ ਦੇ ਨਾਲ ਜ਼ਿਆਦਤੀ ਵੀ ਹੋ ਸਕਦੀ ਆ ਸਾਡੇ ਪਿੰਡ ਦਾ ਸਾਡੇ ਸੂਬੇ ਦਾ ਕੋਈ ਬੰਦਾ ਜੇ ਗਲਤ ਕੰਮ ਕਰਦਾ ਸਾਨੂੰ ਇਹ ਪਤਾ ਹੁੰਦਾ ਜੀ ਕਿ ਫਲਾਣੇ ਪਿੰਡ ਦਾ ਵਸਨੀਕ ਆ ਇਹ ਬੰਦੇ ਦਾ ਪਿਤਾ ਫਲਾਣਾ ਇਹਦਾ ਮੁਹੱਲਾ ਫਲਾਣਾ ਇਹਦਾ ਪਰਦਾਦਾ ਵੀ ਫਲਾਣਾ ਇਹਦਾ ਦਾਦਾ ਵੀ ਫਲਾਣਾ ਤੇ ਸਾਨੂੰ ਇਹਨਾਂ ਬਾਰੇ ਤਾਂ ਭਾਈ ਕੁਝ ਪਤਾ ਹੀ ਨਹੀਂ ਹੁੰਦਾ ਸਾਨੂੰ ਇਹਨਾਂ ਬਾਰੇ ਕੋਈ ਗਿਆਨ ਨਹੀਂ ਹੁੰਦਾ ਤੇ ਅੱਜ ਪੰਜਾਬ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੀ ਬਹੁਤਾਤ ਕਿਵੇਂ ਆ ਤੁਸੀਂ ਜਿੰਨੇ ਆਟੋ ਚੱਲਦੇ ਆ ਪੁੱਲ ਪੰਜਾਬ ਦੇ ਵਿੱਚ ਲੁਧਿਆਣੇ ਚ ਦੇਖ ਲਓ ਮੋਹਾਲੀ ਚ ਦੇਖ ਲਓ ਜਲੰਧਰ ਚ ਦੇਖ ਲਓ ਕਿਸੇ ਹੋਰ ਜਿਹੜੇ ਜ਼ਿਲ੍ਹੇ ਦੇ ਵਿੱਚ ਦੇਖ ਲਓ ਉਹਦੇ ਵਿੱਚੋਂ 80% ਦੀ ਕੌਣ ਚਲਾਉਂਦੇ ਆ ਪ੍ਰਵਾਸੀ ਮਜ਼ਦੂਰ ਜਿੰਨੀਆਂ ਰੇੜੀਆਂ ਤੁਹਾਨੂੰ ਬਾਜ਼ਾਰਾਂ ਦੇ ਵਿੱਚ ਮਿਲਦੀਆਂ 80% ਦੀ ਕਿਹੜੀਆਂ ਪ੍ਰਵਾਸੀ ਮਜ਼ਦੂਰਾਂ ਦੀਆਂ ਸ਼ਹਿਰਾਂ ਦੇ ਵਿੱਚ ਜਾ ਕੇ ਤੁਸੀਂ ਚੌਕਾਂ ਦੇ ਵਿੱਚ ਖੜੇ ਹੋਏ ਮਜ਼ਦੂਰ ਦੇਖੋ ਉਹਦੇ ਵਿੱਚ 80% ਦੀ ਪ੍ਰਵਾਸੀ ਮਜ਼ਦੂਰ ਜਿਹੜੇ ਟੈਲਾਂ ਦੇ ਕਾਰੋਬਾਰ ਵਾਲੇ ਆ 80% ਦੀ ਪ੍ਰਵਾਸੀ ਮਜ਼ਦੂਰ ਅਸੀਂ ਕਿੱਥੇ ਆ ਅਸੀਂ ਲੜਨ ਵਾਲੇ ਬਣ ਗਏ ਅਸੀਂ ਸਿਆਸੀ ਟਟਕਾਰਿਆਂ ਵਾਲੇ ਬਣ ਗਏ ਤੇ ਇਹ ਭਾਈ ਕੰਮ ਕਰੀ ਗਏ ਇਹਨਾਂ ਦੇ ਵਿੱਚੋਂ ਕਈ ਪੁੱਠੇ ਕੰਮ ਵੀ ਕਰੀ ਗਏ ਉਹ ਕਈ ਬੰਦੇ ਮਾਰ ਕੇ ਵੀ ਤੁਰ ਗਏ ਮੈਂ ਇਹ ਨਹੀਂ ਗੱਲ ਕਹਿਣਾ ਕਿ ਬਹੁ ਗਣਤੀ ਦੇ ਵਿੱਚ ਕਾਤਲ ਆ ਪਰ ਜਦੋਂ ਸਾਨੂੰ ਪਤਾ ਹੀ ਨਹੀਂ ਵੀ ਇਹ ਬੰਦਾ ਕੌਣ ਆ ਕਈ ਬੰਦੇ ਇਹਨਾਂ ਦੇ ਵਿੱਚ ਚੰਗੇ ਵੀ ਆ ਜਿਹੜੇ ਕਿ ਇੱਥੇ ਕਈ ਕਿਦ ਹਾਕਿਆਂ ਤੋਂ ਰਹਿੰਦੇ ਆ ਜਿਹੜੇ ਕਈ ਕਈ ਦਾ ਹਾਕਿਆਂ ਤੋਂ ਕਈਆਂ ਦੇ ਖੇਤਾਂ 'ਚ ਕੰਮ ਕਰਦੇ, ਕਈਆਂ ਦੀਆਂ ਫਿਕਟੀਆਂ 'ਚ ਕੰਮ ਕਰਦੇ, ਸਾਰੇ ਬੰਦੇ ਕਿਤੇ ਵੀ ਮਾੜੇ ਨਹੀਂ ਹੁੰਦੇ। ਸਾਰੇ ਪੰਜਾਬੀ ਵੀ ਨਹੀਂ ਚੰਗੇ, ਸਾਰੇ ਪ੍ਰਵਾਸੀ ਵੀ ਨਹੀਂ ਚੰਗੇ। ਪਰ ਸਾਨੂੰ ਜਿਹੜੇ ਸਾਰੇ ਪੰਜਾਬੀ ਨਹੀਂ ਚੰਗੇ, ਜਿਨ੍ਹਾਂ ਵੀ ਪੰਜਾਬੀ ਗਲਤ ਆ, ਜਿਹੜੇ ਗਲਤ ਕੰਮ ਕਰਦੇ, ਮਾੜੀ ਗੱਲ ਕਰਦੇ ਆ, ਸਾਨੂੰ ਉਹਨਾਂ ਦੇ ਪਿਛੋਕੜ ਬਾਰੇ ਪਤਾ ਹੁੰਦਾ ਵੀ ਇਹ ਕੌਣ ਆ। ਸਾਨੂੰ ਪ੍ਰਵਾਸੀਆਂ ਬਾਰੇ ਤਾਂ ਵੀਰੋਂ ਕੁਝ ਨਹੀਂ ਪਤਾ। ਤੇ ਹੁਣ ਜਦੋਂ ਹਰਵੀਰ ਦਾ ਕਤਲ ਹੋ ਗਿਆ, ਇਹਦੇ ਪਿਛਲੇ ਕਾਰਨ ਵੀ ਆਪਾਂ ਲੱਭੀਏ। ਮੈਂ ਦਾਅਵੇ ਨਾਲ ਇਹ ਗੱਲ ਕਹਿਣਾ ਇਹ 15 20 25 ਰਣ ਦੀ ਲਹਿਰ ਆ ਇਹ ਫਿਰ ਟੜਕ ਜਾਣੀ ਆ ਪੰਜਾਬੀ ਇੰਨੇ ਸਿਆਣੇ ਨੇ ਕਿ ਲੰਮਾ ਸਮਾਂ ਕਿਸੇ ਵੀ ਮਸਲੇ ਦੇ ਉੱਤੇ ਗਹਿਰ ਗੰਭੀਰ ਚਰਚਾ ਕਰਨ ਇਹਨਾਂ ਦੇ ਲਈ ਕੱਲ ਨੂੰ ਕੋਈ ਹੋਰ ਮੁੱਦਾ ਆ ਗਿਆ ਆਪਾਂ ਡਾਊਨ ਡਾਊਨ ਕਰਦੇ ਉਧਰ ਨੂੰ ਤੁਰ ਪੈਣਾ ਫਿਰ ਕੋਈ ਹੋਰ ਮੁੱਦਾ ਆਉਂਦਾ ਆਪਾਂ ਉਧਰ ਨੂੰ ਤੁਰ ਪੈਣਾ ਇਸ ਵੇਲੇ ਪੰਜਾਬ ਦੀਆਂ ਪੰਚਾਇਤਾਂ ਦੇ ਵੱਲੋਂ ਮਤੇ ਪਾਸ ਕਰਨੇ ਚਾਹੀਦੇ ਆ ਜਿਹੜੀਆਂ ਕੌਂਸਲਾਂ ਉਹਨਾਂ ਦੇ ਵਿੱਚ ਮਤੇ ਪਾਸ ਹੋਣੇ ਚਾਹੀਦੇ ਆ ਫੈਕਟਰੀਆਂ ਦੇ ਵਿੱਚ ਇਸ ਗੱਲ ਦਾ ਛਾਲ ਰੱਖਣਾ ਚਾਹੀਦਾ ਖੇਤਾਂ ਦੇ ਵਿੱਚ ਕੰਮ ਕਰਾਉਣ ਵਾਲਿਆਂ ਨੂੰ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ ਹੈ ਘਰਾਂ ਦੇ ਵਿੱਚ ਕੰਮ ਕਰਾਉਣ ਵਾਲਿਆਂ ਨੂੰ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ ਜੀ ਕਿ ਇਹਨਾਂ ਦਾ ਅਸੀਂ ਅਪਰਾਧਿਕ ਰਿਕਾਰਡ ਆ ਜਿਹੜਾ ਹੈ ਜਾਂ ਨਹੀਂ ਇਹਦੇ ਬਾਰੇ ਪਹਿਲਾਂ ਪੜਤਾਲ ਕਰੀਏ ਇਹ ਕਿਹੋ ਜਿਹੇ ਕਰਮਾਰ ਦੇ ਮਾਲਕ ਹਨ ਪਹਿਲਾਂ ਇਹਦੇ ਬਾਰੇ ਪਤਾ ਕਰੀਏ ਤੁਸੀਂ ਆਪਦੇ ਟੱਬਰ ਦੇ ਜੀਵਾਂ ਦੇ ਵਿਚਾਲੇ ਜਿਹਨੂੰ ਬਿਠਾਉਣਾ ਤੁਸੀਂ ਆਪਦੇ ਘਰ ਦੇ ਵਿੱਚ ਆਪ ਦੀ ਤੁਹਾਡੀ 100 ਗੁਪਤ ਗੱਲਾਂ ਹੁੰਦੀਆਂ ਤੁਹਾਡੀਆਂ 100 ਨਿੱਜੀ ਗੱਲਾਂ ਹੁੰਦੀਆਂ ਉਹਨਾਂ ਦੇ ਵਿੱਚ ਜੇਕਰ ਕਿਸੇ ਨੂੰ ਇਨਵੋਲਵ ਕਰਨਾ ਕਿਸੇ ਦਾ ਦਖਲ ਦੇਣਾ ਤੇ ਭਾਈ ਤੁਹਾਨੂੰ ਪਤਾ ਤਾਂ ਹੋਵੇ ਨਾ ਕਿ ਭਾਈ ਇਹ ਕੌਣ ਹੈ ਇਹ ਕਿੱਥੋਂ ਦਾ ਹੈ ਇਹ ਕਿਵੇਂ ਹੈ ਤੁਹਾਡੇ ਕੋਲੇ ਕੋਈ ਜਾਣਕਾਰੀ ਨਹੀਂ ਹੁੰਦੀ ਆਮ ਤੌਰ ਤੇ ਅੱਜ ਕੱਲ੍ਹ ਆਧਾਰ ਕਾਰਡ ਤਾਂ ਕੋਈ ਵੀ ਨਵਾਂ ਪ੍ਰਿੰਟ ਕੱਢ ਲੈਂਦਾ ਮਿੰਟਾਂ ਦੋਹਾਂ ਦੇ ਵਿੱਚ ਕੱਢ ਲੈਂਦਾ ਪੰਜਾਬ ਦੇ ਵਿੱਚ ਇਹਨਾਂ ਲੋਕਾਂ ਦੇ ਪੈਨ ਕਾਰਡ ਬਣੇ ਆ ਪੰਜਾਬ ਦੇ ਵਿੱਚ ਵੋਟਾਂ ਬਣੀਆਂ ਪੰਜਾਬ ਦੇ ਵਿੱਚ ਘਰ ਬਣੇ ਆ ਪੰਜਾਬ ਦੇ ਵਿੱਚ ਆਧਾਰ ਕਾਰਡ ਬਣੇ ਆ ਪੰਜਾਬ ਦੇ ਵਿੱਚ ਰਾਸ਼ਨ ਕਾਰਡ ਬਣੇ ਆ ਤੇ ਭਾਈ ਪੰਜਾਬ ਦੇ ਲੋਕਾਂ ਨੂੰ ਅੱਖਾਂ ਵੀ ਕੱਢਦੇ ਆ ਕਈ ਅੱਖਾਂ ਵੀ ਕੱਢਦੇ ਆ ਆ ਮੈਂ ਪਿਛਲੇ ਦੋ ਦਿਨਾਂ ਤੋਂ ਵੀਡੀਓ ਦੇਖ ਰਿਹਾ ਜੇਕਰ ਕੋਈ ਪੱਤਰਕਾਰ ਮਾਈਕ ਮੂਰੇ ਕਰੇ ਤੇ ਪ੍ਰਵਾਸੀ ਮਜ਼ਦੂਰ ਗੱਲ ਵੀ ਪੈਂਦੇ ਕਹੀ ਉਹ ਕਹਿੰਦੇ ਜੀ ਆਪ ਕੌਣ ਹੋਤੇ ਹੋ ਤੁਝੇ ਨਹੀਂ ਪਤਾ ਹਮੋਂ ਕੌਣ ਹੁੰਦੇ ਹੈ ਤੇ ਜਿਸ ਤਰੀਕੇ ਨਾਲ ਪੰਜਾਬੀ ਪੰਜਾਬਗਣੀਆਂ ਜੜਾ ਵੜਦੇ ਆ ਮੈਨੂੰ ਤਾਂ ਇਹ ਆਉਂ ਲੱਗਦਾ ਵੀ ਕੱਲ ਨੂੰ ਆਉਂਦੇ ਸਮੇਂ ਦੇ ਵਿੱਚ ਪੰਜਾਬ ਦੇ ਰੱਖ ਹੀ ਇਹ ਬਣ ਜਾਣੇ ਆ ਅਸੀਂ ਤਾਂ ਪੰਜਾਬਗਣੇ ਕੰਮ ਕਰਨਾ ਨਹੀਂ ਜਿਹੜੇ ਕਰਦੇ ਆ ਉਹਨਾਂ ਦੇ ਵਿੱਚੋਂ ਕਈ ਇਹੋ ਜਿਹਾ ਕੰਮ ਵੀ ਕਰਨਗੇ ਸੋਚ ਕੇ ਦੇਖੋ ਜੇ ਤੁਹਾਡੇ ਘਰ ਦੇ ਵਿੱਚ ਤੁਹਾਡੀ ਫੈਕਟਰੀ ਦੇ ਵਿੱਚ 2 5 10 1 20 ਮਜ਼ਦੂਰ ਕੰਮ ਕਰਦੇ ਪ੍ਰਵਾਸੀ ਮਜ਼ਦੂਰ ਤੁਹਾਨੂੰ ਉਹਨਾਂ ਬਾਰੇ ਕੁਝ ਵੀ ਨਹੀਂ ਪਤਾ ਰਾਤੋਂ ਰਾਤੋਂ ਕਾਂਡ ਕਰਕੇ ਆਪਦੇ ਸੂਬੇ 'ਚ ਭੱਜੜ ਤੁਹਾਡੇ ਕੋਲੇ ਸਬੂਤ ਕੀ ਆ ਤੁਸੀਂ ਸਾਬਤ ਕਿਵੇਂ ਕਰੋਗੇ ਵੀ ਇਹ ਕਿਥੋਂ ਦਾ ਸੀ ਤੁਹਾਡੇ ਕੋਲੇ ਆਧਾਰ ਕਾਰਡ ਦੀ ਕਾਪੀ ਹੋਊਗੀ ਇਹ ਕੀ ਪਤਾ ਉਹਨਾਂ ਨੇ ਨਕਲੀ ਕਢਵਾਇਆ ਹੋਵੇ ਇੱਕ ਬੰਦਾ 4 4 ਆਧਾਰ ਕਾਰਡ ਬਣਵਾਈ ਫਿਰਦਾ ਉਹਦੇ ਵਿੱਚੋਂ ਤਿੰਨ ਨਕਲੀ ਐ ਇੱਕ ਅਸਲੀ ਆ ਉਹ ਕਿਸੇ ਹੋਟਲ 'ਚ ਜਾਂਦੇ ਆ ਹੋਰ ਆਧਾਰ ਕਾਰਡ ਦਿੰਦੇ ਆ ਕਿਸੇ ਹੋਰ ਥਾਂ ਤੇ ਹੋਰ ਆਧਾਰ ਕਾਰਡ ਦਿੰਦੇ ਆ SIM ਲੈਣੀ ਹੋਰ ਆਧਾਰ ਕਾਰਡ ਦਿੰਦੇ ਆ ਆਹ ਕੁਝ ਤਾਂ ਚੱਲੀ ਜਾਂਦਾ ਸੋ ਇਸ ਘਟਨਾ ਤੋਂ ਬਾਅਦ ਜਿਹੜਾ ਬਹੁਤ ਵੱਡਾ ਦੁਖਾਂਤ ਵਾਪਰਿਆ ਇਸ ਤੋਂ ਬਾਅਦ ਹਰਵੀਰ ਵਾਲੇ ਦੁਕਾਨ ਤੋਂ ਬਾਅਦ ਸਾਡੇ ਪੰਜਾਬਗਾਂ ਦੇ ਮੂਰੇ ਬਹੁਤ ਵੱਡੇ ਸਵਾਲ ਆ ਮੈਨੂੰ ਇਸ ਗੱਲ ਦਾ ਬਹੁਤ ਦੁੱਖ ਆ ਦੇਖੋ ਮਾੜਾ ਕੰਮ ਕੋਈ ਵੀ ਕਰਤੂਤ ਕੋਈ ਵੀ ਮਾੜੀ ਕਰ ਸਕਦਾ ਪਰ ਯਾਰ ਜਦੋਂ ਤੁਸੀਂ ਪੰਜਾਬ ਦਾ ਖਾਣੇ ਜਾਂ ਜਿਹੜੇ ਵੀ ਸੂਬੇ ਦਾ ਖਾਣੇ ਆ ਤੁਸੀਂ ਉਸ ਥਾਂ ਦੇ ਉੱਤੇ ਇੱਕ ਹੱਦ ਨਾ ਰਤਾ ਬਾਰੋ ਨਾ ਕਿ ਭਾਈ ਇਹ ਪੰਜਾਬ ਦਾ ਦਿੱਤਾ ਸੀ ਖਾਣੇ ਆ ਪੰਜਾਬ ਦੇ ਖੇਤਾਂ ਚੋਂ ਅਸੀਂ ਰੋਟੀ ਕਮਾਉਨੇ ਆ ਪੰਜਾਬ ਦੇ ਕਰਕੇ ਸਾਡੇ ਫਲਾਣੇ ਸੂਬੇ ਦੇ ਵਿੱਚ ਪਰਿਵਾਰ ਪਲਦੇ ਆ ਪੰਜਾਬ ਦੇ ਕਰਕੇ ਸਾਡੀ ਜ਼ਿੰਦਗੀ ਚੱਲਦੀ ਆ ਜੇ ਪੰਜਾਬ ਨਾ ਹੋਵੇ ਤਾਂ ਅਸੀਂ ਉਥੇ ਬੈਠੇ ਕੀ ਕਮਾਈਏ ਉਥੋਂ ਅਸੀਂ ਤਾਂ ਆਏ ਆ ਕਿਉਂਕਿ ਪੰਜਾਬ ਸਾਡੀਆਂ ਲੋੜਾਂ ਪੂਰੀਆਂ ਕਰਦਾ ਤੇ ਜਿਹੜੀ ਥਾਂ ਤੋਂ ਆਪਣੀ ਰੋਟੀ ਚੱਲਦੀ ਆ ਜਿੱਥੋਂ ਸਾਡਾ ਸਾਹ ਚੱਲਦਾ ਜਿੱਥੋਂ ਅਸੀਂ ਪਾਣੀ ਪੀਨੇ ਜਿੱਥੋਂ ਦੀ ਧਰਤੀ ਤੇ ਰਹਿੰਦੇ ਆ ਉਥੋਂ ਦਾ ਕੋਈ ਤਾਂ ਪ੍ਰਵਾਸੀ ਆਗੂ ਹੋਣਾ ਚਾਹੀਦਾ ਸੀ ਵੀ ਜਿਹੜਾ ਇਹ ਗੱਲ ਕਹਿੰਦਾ ਜਿਕੇ ਹੁਸ਼ਿਆਰਪੁਰ ਵਾਲੇ ਕਾਂਡ ਦੇ ਅਸੀਂ ਖਿਲਾਫ ਆ ਜਿਹੜੇ ਉਹ ਚੁੱਪਵੱਟੀ ਬੈਠੇ ਦਾ ਮਤਲਬ ਇਹ ਆ ਕਿ ਉਹ ਇਸ ਗੱਲ ਦੇ ਪੱਖ ਦੇ ਵਿੱਚ ਆ ਵੀ ਆਪਦਾ ਭਾਈਚਾਰਾ ਸਾਡੇ ਵਾਲਾ ਕਦੇ-ਕਦੇ ਐਂ ਕਰ ਜਾਂਦਾ ਹੁੰਦਾ ਜਿਹੜੇ ਲੋਕ ਬੱਚਿਆਂ ਦੇ ਨਾਲ ਬਦਫੇਲੀ ਕਰਦੇ ਆ ਉਹ ਜਵਾਨ ਕੁੜੀਆਂ ਬਖਸ਼ਣਗੇ ਉਹ ਧੀਆ ਪਹਿਣਾ ਬਖਸ਼ਣਗੇ ਇਹ ਗੱਲਾਂ ਕੌੜੀਆਂ ਲੱਗਦੀਆਂ ਆਪਾਂ ਇਹਦਾ ਗੱਲਾਂ ਦੇ ਉੱਤੇ ਕਈ ਵਾਰੀ ਗੌਰ ਨਹੀਂ ਕਰਦੇ ਆ ਸਾਡੇ ਲਈ ਹੋ ਉਪਰੇ ਇਹ ਜੀ ਇਹ ਹਰਵੀਰ ਆ ਜਿਹੜਾ ਉਹ ਖਲਾਣੇ ਦਾ ਪੁੱਤ ਆ ਇਹ ਇਉਂ ਕਹਿ ਕੇ ਆਪਾਂ ਸਾਰ ਦਿੰਨੇ ਪਰ ਵਾਰੀ ਆਪਣੀ ਵੀ ਆਈ ਲਓ ਇਸ ਕਰਕੇ ਮੇਰੀ ਪੰਚਾਇਤਾਂ ਨੂੰ ਬੇਨਤੀ ਆ ਮਤੇ ਤਾਂ ਆਪਾਂ ਪਾਸ ਕਰ ਰਹੇ ਆ ਆਪਾਂ ਕੰਮ ਤੋਂ ਇਹਨਾਂ ਨੂੰ ਪਰੇ ਵੀ ਨਹੀਂ ਕਰ ਸਕਦੇ ਕੰਮ ਦੇਣਾ ਵੀ ਚਾਹੀਦਾ ਸਾਡੀ ਵੀ ਲੋੜ ਆ ਇਹਨਾਂ ਦੀ ਵੀ ਲੋੜ ਆ ਪਰ ਆਪਾਂ ਇਨੀ ਕੁ ਵੈਰੀਫਿਕੇਸ਼ਨ ਜ਼ਰੂਰ ਕਰ ਲਿਆ ਕਰੀਏ ਪੁਲਿਸ ਵੈਰੀਫਿਕੇਸ਼ਨ ਜ਼ਰੂਰ ਹੋਣੀ ਚਾਹੀਦੀ ਆ ਕਿ ਕੀ ਇਹਨਾਂ ਦਾ ਅਪਰਾਧਿਕ ਰਿਕਾਰਡ ਠੀਕ ਹੈ ਜਾਂ ਨਹੀਂ ਆ ਇਹਨਾਂ ਦਾ ਰਿਕਾਰਡ ਕੀ ਹੋ ਜਾ ਇਹਨਾਂ ਨੂੰ ਕਿਹਾ ਜਾਵੇ ਜੀ ਕਿ ਬਿਹਾਰ ਦੇ ਵਿੱਚੋਂ ਯੂਪੀ ਦੇ ਵਿੱਚੋਂ ਜਾਂ ਜਿੱਥੋਂ ਵੀ ਤੁਸੀਂ ਆ ਉਥੋਂ ਦੀ ਪੁਲਿਸ ਕਲੀਅਰੈਂਸ ਸਰਟੀਫਿਕੇਟ ਲੈ ਕੇ ਆਓ ਉਹਦੀ ਪੜਤਾਲ ਕੀਤੀ ਜਾਵੇ ਫਿਰ ਇਹ ਪਤਾ ਲਾਇਆ ਜਾਵੇ ਜੀ ਇਹਨਾਂ ਦਾ ਆਧਾਰ ਕਾਰਡ ਪੈਨ ਕਾਰਡ ਸਹੀ ਹੈ ਕਿ ਨਹੀਂ ਤੇ ਪੰਜਾਬ ਦੀ ਜ਼ਮੀਨ ਕੋਈ ਵੀ ਨਾ ਖਰੀਦ ਸਕੇ ਇਹਦੇ ਲਈ ਬੇਨਤੀ ਆ ਪੰਜਾਬ ਦੀਆਂ ਜ਼ਮੀਨਾਂ ਦਾ ਕੀ ਤੋਂ ਕੀ ਬਣਿਆ ਪਿਆ ਤੇ ਮੇਰਾ ਇੱਕ ਜਾਣਕਾਰ ਆ ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਉਦਾਹਰਣ ਦੇ ਦਿੰਦਾ ਮੋਗਾ ਦੇ ਵਿੱਚ ਰਹਿੰਦਾ ਉਹ ਬੰਦਾ ਰੀੜੀ ਲਾਉਂਦਾ ਉਹ ਸਾਨੂੰ ਪਿਛਲੇ ਦਿਨੀ ਮਿਲਿਆ ਉਹ ਕਹਿੰਦਾ ਬਾਈ ਜੀ ਮੈਂ 10 ਸਾਲ ਲਾ ਕੇ ਨਾ ਪੂਰਾ ਕੰਮ ਤੇ ਛੁੱਟੀ ਲਈ ਜਿਹੜੇ ਰਾਤ ਇਹ ਕੀਤਾ 10 ਸਾਲ ਮੈਂ ਲਾਏ ਦਸਾਂ ਸਾਲਾਂ ਦੇ ਬਾਅਦ ਮੈਂ ਉਹ ਕਹਿੰਦਾ ਜੀ ਅੱਧੀ ਕਨਾਲ ਦਾ ਪਲਾਟ ਫਲਾਣੀ ਥਾਂ ਤੇ ਲਿਆ ਕਹਿੰਦਾ ਮੈਨੂੰ ਲੱਗਾ ਜੀ ਇਹਦਾ ਭਾਅ ਵੜ ਜਾਣਾ ਤੇ ਭਾਅ ਵਧਿਆ ਵੀ ਹੁਣ ਜਿਹੜਾ ਮੈਂ ਉਸ ਪਲਾਟ ਦੇ ਕਿਉਂਕਿ ਮੈਂ ਤਾਂ ਇੱਕ ਟੋਟਾ ਲਿਆ ਉਹ ਕਹਿੰਦਾ ਜੀ ਮੈਂ ਪਲਾਟ ਦੇ ਮਾਲਕ ਨੂੰ ਇਹ ਗੱਲ ਕਹੀ ਕਿ ਬਾਈ ਜੀ ਤੁਸੀਂ ਥੋੜਾ ਜਿਹਾ ਰੋਕ ਕੇ ਵੇਚ ਲਿਓ ਜੇਕਰ ਤੁਸੀਂ ਬਾਕੀ ਥਾਂ ਵੀ ਵੇਚਣੀ ਆ ਮੈਂ ਤਾਂ ਇੰਨੀ ਕੀ ਲੈ ਸਕਦਾ ਪਰ ਕਿਸੇ ਪੰਜਾਬੀ ਨੂੰ ਵੇਚਿਓ ਉਹ ਲਾਲਚ ਕਰ ਗਿਆ ਉਹਨੇ ਪਲਾਟ ਕਟ-ਕਟ ਕੇ ਤਿੰਨ ਚਾਰ ਪ੍ਰਵਾਸੀ ਮਜ਼ਦੂਰਾਂ ਨੂੰ ਵੀ ਵੇਚ ਤੇ ਹੁਣ ਉਹਨਾਂ ਦੇ ਨਾਲ ਸਾਡਾ ਕਲਚਰ ਮੈਚ ਨਹੀਂ ਕਰਦਾ। ਉਹ ਆਪਦੀਆਂ ਹੋਰ ਗੱਲਾਂ ਕਰਦੇ ਰਹਿੰਦੇ ਆ। ਅਸੀਂ ਆਪਦੀਆਂ ਹੋਰ ਗੱਲਾਂ ਕਰਦੇ ਆ। ਉਹਨਾਂ ਦਾ ਜਦੋਂ ਚਿਤ ਕਰਦਾ ਲੂੰਗੀ ਚਾਕੇ ਕਿਤੇ ਵੀ ਵਹਿ ਜਾਂਦੇ ਆ। ਅਸੀਂ ਉਦੋਂ ਪਾਠ ਪੂਜਾ ਕਰਨੀ ਹੁੰਦੀ ਆ। ਉਹ ਉੱਥੇ ਗਾਲਾਂ ਕੱਢੀ ਜਾਂਦੇ ਹੁੰਦੇ ਆ। ਅਸੀਂ ਉਹਨਾਂ ਨੂੰ ਬੇਨਤੀਆਂ ਕਰੀ ਜਾਂਦੇ ਹੁੰਨੇ ਆ ਤੇ ਅਸੀਂ ਉਹਨਾਂ ਨੂੰ ਰੋਕ ਨਹੀਂ ਸਕਦੇ ਕਿਉਂਕਿ ਉਹ ਤਿੰਨ ਚਾਰ ਘਰ ਅਸੀਂ ਇਕੱਲੇ ਘਰ ਵਾਲੇ ਆ। ਤੇ ਜੇ ਅਸੀਂ ਉਹਨਾਂ ਨੂੰ ਕੁਝ ਕਹਿੰਨੇ ਤਾਂ ਸਾਡੇ ਭਾਈਚਾਰੇ ਦੇ ਤਾਂ ਉਹ ਨਹੀਂ ਇਹਨਾਂ ਦੇ ਨਾਲ ਦੇ 50 ਜਣੇ ਆ। ਇਹਨਾਂ ਗੱਲਾਂ ਨੂੰ ਗੰਭੀਰਤਾ ਨਾਲ ਸਮਝਣਾ ਚਾਹੀਦਾ। ਕਿਰਤੀ ਬੰਦੇ ਦੀ ਕਦਰ ਕਰਨੀ ਚਾਹੀਦੀ ਹੈ ਬਿਲਕੁਲ ਮੈਂ ਇਹ ਗੱਲ ਕਹਿਣਾ ਸਾਡਾ ਇਨਾ ਬਿਨਾ ਸਰਦਾ ਨਹੀਂ ਜਿਵੇਂ ਕਿ ਸਾਡੇ ਬਿਨਾ ਬਾਹਰਲੇ ਮੁਲਕਾਂ ਦੇ ਵਿੱਚ ਕਈ ਥਾਵਾਂ ਤੇ ਨਹੀਂ ਸਰਦਾ ਪਰ ਆਪਾਂ ਇਸ ਗੱਲ ਦੀ ਪਰਖ ਜ਼ਰੂਰ ਕਰੀਏ ਵੀ ਗਲਤ ਕੌਣਾ ਤੇ ਸਹੀ ਕੌਣਾ ਹਰਵੀਰ ਦੇ ਕਤਲ ਤੋਂ ਬਾਅਦ ਤਾਂ ਇਹ ਗੱਲ ਸੋਚਣੀ ਸਮਝਣੀ ਵਿਚਾਰਨੀ ਚਾਹੀਦੀ ਹੀ ਆ ਕਿਉਂਕਿ ਕੱਲ ਨੂੰ ਕੋਈ ਹੋਰ ਹਰਵੀਰ ਕਤਲ ਨਾ ਹੋਵੇ ਕੱਲ ਨੂੰ ਕਿਸੇ ਹੋਰ ਹਰਵੀਰ ਨਾਲ ਬਦਫੈਲੀ ਦਾ ਹੋਵੇ ਕੱਲ ਨੂੰ ਕੋਈ ਹੋਰ ਇਹੋ ਜਿਹਾ ਚੰਦ ਨਾ ਚੜੇ ਜਿਹਦੇ ਕਰਕੇ ਖਬਰਾਂ ਬਣ ਮੇਰੀ ਬੇਨਤੀ ਫੇਰ ਆ ਲਹਿਰ ਬਣ ਰਹੀ ਆ ਇਹ ਲੈਰ ਸਿੱਟੇ ਨੁਮਾ ਵੀ ਹੋਵੇ ਇਹ ਨਹੀਂ ਵੀ ਕੱਲ ਨੂੰ ਇੱਥੇ ਜ਼ਿਮਨੀ ਚੋਣ ਹੋਣੀ ਆਪਾਂ ਉਧਰ ਨੂੰ ਸਾਰੇ ਲੰਗੜ ਚੱਕ ਲਿਆ ਫਿਰ ਕੋਈ ਹੋਰ ਆ ਤੇ ਆਪਾਂ ਉਧਰ ਨੂੰ ਤੁਰ ਪਏ ਆਪਾਂ ਪੰਜਾਬ ਦੇ ਪਿੰਡਾਂ ਦੀ ਗੱਲ ਵੀ ਕਰ ਗਏ ਪੰਜਾਬ ਦੀ ਰਾਖੀ ਦੀ ਗੱਲ ਵੀ ਕਰ ਗਏ ਤੇ ਕੱਲੇ-ਕੱਲੇ ਬੰਦੇ ਨੂੰ ਇਸ ਰਾਖੀ ਦੇ ਲਈ ਗਵਾਹੀ ਭਰਨੀ ਪੈਣੀ ਆ ਇਹਦੀ ਰਾਖੀ ਦੇ ਲਈ ਤਣਦੇਹੀ ਦੇ ਨਾਲ ਕੰਮ ਕਰਨਾ ਪੈਣਾ ਕੰਮ ਦਿਓ ਪੈਸੇ ਦਿਓ ਸਾਫਤਾ ਕਲੀਅਰ ਰੱਖੋ ਬੰਦੇ ਦੇ ਬਾਰੇ ਪਤਾ ਕਰੋ ਵੀ ਇਹ ਕੌਣ ਇਹਦਾ ਪਸ਼ੋਕੜ ਕੀ ਆ ਜਿਵੇਂ ਕਿ ਸਾਡੇ ਪੁਲਿਸ ਕਲੀਅਰੈਂਸ ਤੋਂ ਬਿਨਾਂ ਸਾਨੂੰ ਕਿਤੇ ਕੰਮ ਨਹੀਂ ਮਿਲਦਾ ਸਾਨੂੰ ਕਿਤੇ ਪੀਆਰ ਨਹੀਂ ਮਿਲਦੀ ਇਜਾਜ਼ਤ ਫੜਨ ਦਾ ਮੌਕਾ ਨਹੀਂ ਮਿਲਦਾ ਵੀਜ਼ਾ ਨਹੀਂ ਮਿਲਦਾ ਉਸ ਤਰੀਕੇ ਦੇ ਨਾਲ ਭਾਈ ਜਦੋਂ ਇਹ ਆਉਂਦੇ ਆ ਇਹਨਾਂ ਦੇ ਬਾਰੇ ਵੀ ਪਤਾ ਹੋਵੇ ਮੇਰੀ ਹੁਣ ਵੀ ਬੇਨਤੀ ਆ ਪ੍ਰਵਾਸੀ ਮਜ਼ਦੂਰ ਜਿੱਥੇ ਬੰਦਗਾਂ ਦੇ ਆਗੂਆਂ ਨੂੰ ਤੇ ਰਾਜਨੀਤਿਕ ਲੋਕਾਂ ਨੂੰ ਖਾਸ ਕਰਕੇ ਤੇ ਖਾਸ ਕਰਕੇ ਲੁਧਿਆਣੇ ਦੇ ਰਾਜਨੀਤਿਕ ਲੋਕਾਂ ਨੂੰ ਉਹ ਬੋਲਦੇ ਨਹੀਂ ਹੁੰਦੇ ਉਹ ਕਹਿੰਦੇ ਹੁੰਦੇ ਜੀ ਯਾਰ ਇੱਥੇ ਸਾਡੀ ਵੋਟ ਹੀ ਇਹ ਸਾਰੀ ਲੁਧਿਆਣੇ ਦੇ ਵਿੱਚ ਇਹਨਾਂ ਬਿਨਾਂ ਸਾਡੀ ਗੱਡੀ ਨਹੀਂ ਚੱਲਣੀ ਤੁਸੀਂ ਗੱਡੀ ਚਲਾਉਣ ਦੇ ਚੱਕਰ ਦੇ ਵਿੱਚ ਲੋਕਾਂ ਨੂੰ ਗੱਡੀ ਨਾ ਚੜਾਓ ਮੇਰੀ ਬੇਨਤੀ ਆ ਇਸ ਵੇਲੇ ਗੱਲ ਨੂੰ ਸਮਝ ਗਏ ਭਵਿੱਖ ਦੇ ਵਿੱਚ ਕਿਸੇ ਨਾਲ ਹਰਵੀਰ ਵਾਲੀ ਨਾ ਹੋਵੇ ਸਭ ਦੇ ਬੱਚੇ ਪਿਆਰੇ ਹੁੰਦੇ ਆ ਸਭ ਦੀਆਂ ਧੀਆ ਪਣਾ ਪਿਆਰੀਆਂ ਹੁੰਦੀਆਂ ਆਪਾਂ ਕਲਾ ਕਲਾ ਵਿਅਕਤੀ ਆਪਣੀ ਜ਼ਿੰਮੇਵਾਰੀ ਸਮਝ ਗਏ